ਮੋਚੀ ਫੁੱਟ ਚੋਬਰ ਗੱਭਰੂ ਦੇ ਸਾਡੇ ਸਾਰੇ ਹੀ ਮੋਚੀ ਫੁੱਟ ਨੇ ਬਾਈ, ਕੀ ਬਾਤ ਹੈ। ਤੋ ਵੈਲ ਇਹ ਸਾਹਮਣੇ ਨੇ ਸਾਡੇ ਜਿੰਨੇ ਵੀ kurta_chadra ਲਾ ਕੇ ਆਏ ਨੇ, ਸ਼ਮਲੇ ਵਾਲੀ ਪੱਗ ਬੰਨ੍ਹ ਕੇ ਆਏ ਆ ਔਰ ਨਾਲ ਹੀ ਨਾਲ ਕੈਂਠੇ ਪਹਿਨੇ ਹੋਏ ਆ, ਬੜੇ ਸੋਹਣੇ ਲਿਬਾਸ ਨੇ ਇਹਨਾਂ ਦੇ। ਸੋ ਇਹਨਾਂ ਨੂੰ ਸਨਮਾਨਿਤ ਕੀਤਾ ਜਾਣਾ ਹੈ ਔਰ ਇੱਕ ਸੋਨੇ ਦਾ ਸਿੱਕਾ ਕੱਢਿਆ ਜਾਣਾ ਹੈ। ਅਸੀਂ ਇਹ ਸਾਰੀ ਟੀਮ ਨੂੰ ਉੱਪਰ ਬੁਲਾਉਂਗਾ, ਉੱਪਰ ਆ ਜਾਓ ਜੀ, ਇੱਕ ਵਾਰੀ ਸਟੇਜ ਤੇ ਆ ਜਾਓ ਤੁਸੀਂ ਸਾਰੇ ਜਣੇ, ਸਾਰੇ ਜਣੇ ਸਟੇਜ ਤੇ ਆ ਜਾਓ। ਇਹ ਇੱਧਰ ਦੀ, ਹਾਂ ਬਿਲਕੁਲ ਇੱਧਰ ਦੀ ਆ ਜਾਓ। ਤੋ ਸਾਰੇ ਹੀ ਸੱਜਣ,
ਬਈ ਨੌਜਵਾਨ ਮੁੰਡਿਆਂ ਵਾਸਤੇ ਤਾੜੀਆਂ ਤਾਂ ਬਣਦੀਆਂ ਹੀ ਬਣਦੀਆਂ ਨੇ, ਪਰ ਜਿਹੜੇ ਬਾਬੇ ਚਾਦਰੇ ਬੰਨ੍ਹ ਕੇ ਕੁੜਤੇ ਪਾ ਕੇ ਆਏ ਨੇ, ਉਹਨਾਂ ਵਾਸਤੇ ਤਾੜੀਆਂ ਵੀ ਬਣਦੀਆਂ ਨੇ, ਹੌਸਲਾ ਵੀ ਬਣਦਾ। ਨਾਲ ਨਾਲ ਬੇਨਤੀ ਹੈ, ਲਾਡੀ ਸੰਧੂ ਜੀ ਕਿਰਪਾ ਕਰਕੇ ਸਟੇਜ ਤੇ ਆਵੇ ਜੀ ਪਲੀਜ਼। ਲਾਡੀ ਸੰਧੂ ਜੀ।
ਸੋ ਜੀ ਸਾਡੇ ਨੌਜਵਾਨ ਆ ਗਏ ਨੇ। ਸੋ ਬੜੇ ਸੋਹਣੇ ਲਿਬਾਸ ਨੇ ਇਹਨਾਂ ਦੇ ਤੇ ਚਿਹਰਿਆਂ ਤੇ ਰੌਣਕ ਬੜੀ ਹੈ। ਕਿਆ ਬਾਤ ਆ ਬਈ।
ਦੇਖੋ ਬਾਈ, ਵੱਖਰਾ ਹੀ ਮਾਣ ਹੁੰਦਾ ਆਪਣੇ ਪਹਿਰਾਵੇ ਨਾਲ, ਆਪਣੀ ਮਿੱਟੀ ਨਾਲ ਜੁੜਨ ਦਾ, ਆਪਣੇ ਨਾਲ ਜੁੜੇ ਰਹਿਣ ਦਾ।
ਔਰ ਨਾਲ ਹੀ ਮੈਂ ਰਿਕੁਐਸਟ ਕਰਾਂਗਾ ਜੀ ਸਾਡੇ ਬਹੁਤ ਹੀ ਸਤਿਕਾਰਤ ਸੋ ਗੁਰਪ੍ਰੀਤ ਗੋਪੀ ਜੀ ਭਲਾਈ ਆਣਾ, ਸਾਡੇ ਬਹੁਤ ਹੀ ਫੇਮਸ ਯੂਟਿਊਬਰ ਵੀ ਨੇ ਔਰ ਸਾਨੂੰ ਬਹੁਤ ਸਹਿਯੋਗ ਦਿੱਤਾ ਉਹਨਾਂ ਨੇ। ਸੋ ਸਟੇਜ ਤੇ ਆਉਣਗੇ ਜੀ ਬਾਈ ਗੁਰਪ੍ਰੀਤ ਗੋਪੀ ਜੀ ਭਲਾਈ ਆਣਾ, ਸੋ ਸਪੈਸ਼ਲ ਕਾਲ ਹੈ ਜੀ। ਔਰ ਸਾਡੀ ਇਸ ਬ੍ਰਾਈਟ ਮੀਡੀਆ ਦੀ ਟੀਮ ਦੇ ਵੱਲੋਂ, ਕਿਸਾਨ ਮੇਲਾ ਕਮੇਟੀ ਦੇ ਵੱਲੋਂ ਸੋਨੇ ਦਾ ਸਿੱਕਾ ਦਿੱਤਾ ਜਾਣਾ ਹੈ, ਸੋਨੇ ਦਾ ਸਿੱਕਾ ਕੱਢਿਆ ਜਾਣਾ ਇੱਥੇ। ਤੇ ਇਹਨਾਂ ਨੌਜਵਾਨਾਂ ਦੇ ਵਿੱਚੋਂ ਕੋਈ ਇੱਕ ਲੱਕੀ ਹੋਏਗਾ। ਲੱਕੀ ਸਾਰੇ ਨੇ ਕਿਉਂਕਿ ਇਹਨਾਂ ਨੇ ਬਹੁਤ ਸੋਹਣਾ ਲਿਬਾਸ ਪਹਿਨਿਆ। ਪਹਿਲਾਂ ਤਾਂ ਇਹਨਾਂ ਦੇ ਡਰੈਸ ਅਪ ਦੇ ਲਈ ਇੱਕ ਵਾਰੀ ਜ਼ੋਰਦਾਰ ਤਾੜੀਆਂ ਹੋ ਜਾਣ ਜੀ, ਕਿਉਂਕਿ ਮੇਲਿਆਂ ਦੇ ਵਿੱਚ ਕਿਉਂਕਿ ਮੇਲਿਆਂ ਦੇ ਵਿੱਚ ਇਹ ਚੀਜ਼ਾਂ ਹੁਣ ਨਹੀਂ ਮਿਲਦੀਆਂ, ਇਹ ਸਿਰਫ ਕਿਸਾਨ ਮੇਲਾ ਸੋ ਜੋ ਬ੍ਰਾਈਟ ਮੀਡੀਆ ਵੱਲੋਂ ਹੁੰਦਾ, ਸਾਡੇ ਵੱਲੋਂ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਨੌਜਵਾਨਾਂ ਨੂੰ ਇੱਥੇ ਲੈ ਕੇ ਆਈਏ। ਤੇ ਨਾਲ ਮੇਰਾ ਵੀਰ ਗੁਰਪ੍ਰੀਤ ਗੋਪੀ ਜੀ ਭਲਾਈ ਆਣਾ, ਇਹਨਾਂ ਦੇ ਲਈ ਵੀ ਤਾੜੀ ਮਾਰ ਦਿਓ ਜੀ ਸਾਰੇ ਜਾਣੇ ਜੀ। ਇਹ ਜੋ ਸੋਨੇ ਦਾ ਸਿੱਕਾ ਹੈ, ਸੋ ਕਿਸਾਨ ਮੇਲੇ ਦੇ ਇਸ ਮੰਚ ਉੱਪਰ ਗੁਰਪ੍ਰੀਤ ਗੋਪੀ ਜੀ ਭਲਾਈ ਆਣਾ, ਇਹ ਸੋਨੇ ਦਾ ਸਿੱਕਾ ਬਾਈ ਜੀ ਵੱਲੋਂ ਕੱਢਿਆ ਜਾ ਰਿਹਾ। ਇੱਕ ਵਾਰੀ ਫੇਰ ਖੁੱਲ ਕੇ ਤਾੜੀ ਹੋ ਜਾ ਜੀ। ਬਹੁਤ ਵੱਡੀ ਕੋਸ਼ਿਸ਼ ਕੀਤੀ ਆ ਬਾਈ ਨੇ। ਬਾਈ ਨੇ ਕਿਹਾ ਸੀ ਵੀ ਜਿਹੜੇ ਮੁੰਡੇ ਇੱਥੇ ਨੌਜਵਾਨ kurta_chadra ਲਾ ਕੇ ਆਉਣਗੇ, ਸੋਹਣਾ ਲਿਬਾਸ ਪਾ ਕੇ ਆਉਣਗੇ, ਉਹਨਾਂ ਦੇ ਵਿੱਚੋਂ ਸੋ ਮੈਂ ਆਪਣੇ ਵੱਲੋਂ ਸੋਨੇ ਦਾ ਸਿੱਕਾ ਕੱਢਾਂਗਾ। ਇਹ ਸੋਨੇ ਦਾ ਸਿੱਕਾ ਕਿਸੇ ਵੀ ਇੱਕ ਦੀ ਕਿਸਮਤ ਦੇ ਵਿੱਚ ਹੋਏਗਾ, ਪਰ ਉਹ ਹੋਏਗਾ ਕਿਵੇਂ? ਅਸੀਂ ਇੱਕ ਗਾਣਾ ਪਲੇ ਕਰਾਂਗੇ। ਸੋ ਇੱਕ ਸਾਈਡ ਤੋਂ ਥੋੜੇ ਥੋੜੇ ਪਿੱਛੇ ਨੂੰ ਜੀ, ਪਹਿਲਾਂ ਆਪਾਂ ਥੋੜਾ ਇੱਕ ਵਾਰੀ ਸਾਰੇ ਜਣੇ ਪਿੱਛੇ ਨੂੰ ਆ ਜਾਓ, ਆਪਾਂ ਆਪਾਂ ਪਿੱਛੇ ਨੂੰ ਆ ਜਾਓ, ਹੋਰ ਹੋਰ ਪਿੱਛੇ ਜਾਓ। ਸੋ ਅਸੀਂ ਇੱਕ ਗਾਣਾ ਪਲੇ ਕਰਾਂਗੇ, ਇੱਕ ਸਾਈਡ ਤੋਂ ਸਾਡੇ ਵੀਰ ਚੱਲਣਗੇ, ਇੱਥੇ ਵਾਕ ਕਰਨਗੇ। ਜਿਹਦੀ ਵਾਕ ਤੁਹਾਨੂੰ ਸਭ ਤੋਂ ਵਧੀਆ ਲੱਗੀ, ਜਿਹਦੀ ਜਿਹਦਾ ਡਰੈਸ ਅਪ, ਜਿਹਦੀ ਚਾਲ ਤੁਹਾਨੂੰ ਵਧੀਆ ਲੱਗੀ, ਜਿਹਦੇ ਵਾਰੀ ਸਭ ਤੋਂ ਵੱਧ ਰੌਲਾ ਪੈ ਗਿਆ, ਉਹਨੂੰ ਸਿੱਕਾ ਕੱਢਾਂਗੇ। ਹੁਣ ਇਹ ਨਾ ਹੋਵੇ ਵੀ ਜਿਹੜੇ ਬਾਈਆਂ ਦੇ ਨਾਲ ਆਏ ਉਹ ਇਕੱਲੇ ਅੱਡ ਰੌਲਾ ਪਾ ਦੇਣ। ਆਪਾਂ ਦੇਖਦੇ ਹਾਂ, ਮਾਹੌਲ ਬਣਾਵਾਂਗੇ ਇੱਕ ਵਾਰੀ। ਸੋ ਗਾਣਾ ਪਲੇ ਕਰਾਂਗੇ ਇਸ ਸਾਈਡ ਤੋਂ, ਸੋ ਇਸ ਸਾਈਡ ਤੋਂ ਸ਼ੁਰੂ ਕਰਾਂਗੇ ਜੀ, ਠੀਕ ਹੈ ਜੀ। ਤੁਸੀਂ ਆਪਦੇ ਆਪਦੇ ਤਰੀਕੇ ਦੇ ਨਾਲ ਉਥੋਂ ਵਾਕ ਕਰਕੇ ਤੁਸੀਂ ਵਾਪਸ ਆਈ ਜਾਣਾ, ਨਾਲ ਦੀ ਨਾਲ ਦੂਸਰਾ ਪਰਸਨ ਅੱਗੇ ਵਧੇਗਾ। ਸੋ ਇੱਕ ਵਾਰੀ ਫਿਰ ਖੁੱਲ ਕੇ ਤਾੜੀਆਂ ਹੋ ਗਈਆਂ ਇਹਨਾਂ ਦੀ ਹੌਸਲਾ ਅਫਜ਼ਾਈ ਦੇ ਲਈ। ਸੋ ਸਰ ਪਲੀਜ਼।
ਭੁੱਲ ਜਾਣਾ, ਡੁੱਲਿਆ ਆਟਾ ਚੁੱਕ ਕੇ ਪਾਣਾ, ਮਾਘਣ ਗੀਤਾ ਝੱਟ ਮਨਾ ਲੈਣੀ।
ਵਾਹ ਜੀ ਵਾਹ,
ਇੱਥੇ ਗਾਲਾਂ ਵਿੱਚ ਦੁਆਵਾਂ,
ਲਓ ਜੀ ਸਾਡਾ ਛੋਟਾ ਸਰਦਾਰ।
ਕਾਸ਼ ਫੁੱਲਾਂ ਨਾਲ ਮਾਵਾਂ, ਸੋਹਣੀਆਂ ਥਾਵਾਂ।
ਓਏ ਹੋਏ, ਰਾਉਂਡ ਇਹਨਾਂ ਬੱਚਿਆਂ ਦੇ ਲਈ।
ਮਿੱਟੀ ਵਤਨਾਂ ਦੀ ਚੁੰਮ ਲਈਏ ਸੋਹਣਿਆ, ਮਿੱਟੀ ਵਤਨਾਂ ਦੀ ਚੁੰਮ ਲਈਏ।
ਵਾਹ ਜੀ, ਸੈਕੰਡ ਰਾਉਂਡ ਦੇ ਵਿੱਚ ਦੋ ਬੱਚੇ।
ਬੋਰਾਂ ਦੀ ਛਾਂ ਪੀਂਘਾਂ ਪਾਵੋ, ਰਲ ਮਿਲ ਜਦ ਮੁਟਿਆਰਾਂ ਗਾਵੋ, ਮੌਸਮ ਵੀ ਰਾਂਝਾ ਬਣ ਗਾਉਂਦਾ ਜਦ ਕੋਈ
ਇਸ ਗਾਣੇ ਨੂੰ ਇੱਕ ਵਾਰੀ ਸੈਕੰਡ ਰਾਉਂਡ ਦੇ ਵਿੱਚ ਸਾਰੇ ਜਣੇ ਇੱਕ ਵਾਰੀ ਡੀਜੇ ਇਹੀ ਗਾਣਾ ਕੈਰੀ ਔਨ ਕਰ ਦਿਓ। ਆਓ ਜੀ, ਇੱਕ ਵਾਰੀ ਸੈਕੰਡ ਰਾਉਂਡ, ਥੋੜਾ ਪਿੱਛੇ ਨੂੰ ਹੋ ਜਾਓ, ਥੋੜਾ ਪਿੱਛੇ ਨੂੰ ਹੋ ਜਾਓ। ਕਹਿੰਦੇ ਜੀ ਸੈਕੰਡ ਰਾਉਂਡ, ਸੈਕੰਡ ਰਾਉਂਡ ਦੇ ਵਿੱਚ ਕਹਿੰਦੇ ਸਾਰਿਆਂ ਨੇ ਇੱਕ ਵਾਰੀ ਫੇਰ ਗੇੜਾ ਕਰਾਉਣਾ। ਸੋ ਥੋੜਾ ਜਲਦੀ ਆਪਾਂ D J carry on same track.
ਮੈਂ ਜਦ ਦੁਨੀਆ ਤੋਂ ਜਾਵਾਂ,
ਐ ਬਾਈ ਹੁਣ ਚੰਗੀ ਤਰ੍ਹਾਂ ਰੌਲਾ ਪਾਇਆ, ਸਾਨੂੰ ਪਤਾ ਲੱਗੂ ਵੀ ਕਿਹੜਾ ਵਿਨਰ ਹੈ।
ਦੁਬਾਰਾ ਆਵਾਂ, ਮੈਂ ਜੋ ਵੀ ਜੂਨ ਹੰਢਾਵਾਂ,
ਕਰੋ ਜੀ ਸ਼ੁਰੂ ਜੀ।
ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ।
ਹਾਂਜੀ, ਥੋੜਾ ਜਲਦੀ ਜੀ ਕੈਰੀ ਔਨ ਕਰੋ ਜੀ, ਕੈਰੀ ਔਨ।
ਮੈਂ ਜਦ ਦੁਨੀਆ ਤੋਂ ਜਾਵਾਂ, ਮੁੜ ਫੇਰ ਦੁਬਾਰਾ ਆਵਾਂ, ਮੈਂ ਜੋ ਵੀ ਜੂਨ ਹੰਢਾਵਾਂ। ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ।
C Ds available now. Just Music.
ਬੀਤੀਆਂ ਗੱਲਾਂ, ਸਮੇਂ ਪੁਰਾਣੇ, ਜੋ ਜੋ ਖਾਣੇ ਖਾਣੇ, ਬਾਪੂ ਨੇ ਮੁੱਠੀ ਭਰ ਚੱਬ ਲੈਣੇ। ਇੱਕੋ ਜਿਹੀਆਂ ਖੁਰਾਕਾਂ ਖਾ ਕੇ, ਕੰਧਾਂ ਜ਼ਮੀਨਾਂ ਤੇ ਹਲ ਵਾਹ ਕੇ, ਮਿੱਟੀ ਵਿੱਚੋਂ ਹੀਰੇ ਲੱਭ ਲੈਣੇ। ਸਭ ਬਦਲ ਗਈਆਂ ਰਾਵਾਂ, ਭਾਵੇਂ ਅੱਜ ਹੋਣ ਹਵਾਵਾਂ, ਪਰ ਫਿਰ ਵੀ ਮੈਂ ਚਾਵਾਂ। ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ। ਪੀਣਾ ਜਦੋਂ ਪਿਹਾ ਕੇ ਆਉਣਾ, ਸਾਈਕਲ ਦੇ ਕੈਰੀਅਲ ਨਾ ਹੋਣਾ, ਬੋਰੀ ਡੰਡਿਆਂ ਵਿੱਚ ਫਸਾ ਲੈਣੀ। ਜਦ ਬੋਰੀ ਦਾ ਮੂੰਹ ਖੁੱਲ ਜਾਣਾ, ਡੁੱਲਿਆ ਆਟਾ ਚੁੱਕ ਕੇ ਪਾਣਾ, ਮਾਂ ਲੜ ਗਈ ਤਾਂ ਝੱਟ ਮਨਾ ਲੈਣੀ। ਇੱਥੇ ਗਾਲਾਂ ਵਿੱਚ ਦੁਆਵਾਂ, ਨਾ ਪੁੱਤਾਂ ਨਾਲ ਮਾਵਾਂ, ਇਸੇ ਲਈ ਮੈਂ ਇਹ ਚਾਵਾਂ।
ਵਾਹ ਜੀ ਵਾਹ,
ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ। ਭਾਵੇਂ ਦੁਨੀਆ ਘੁੰਮ ਲਈਏ ਸੋਹਣਿਆ, ਭਾਵੇਂ ਦੁਨੀਆ ਘੁੰਮ।
ਕਿਆ ਬਾਤ ਜੀ। Thank you ਜੀ, thank you so much. ਇੱਕ ਵਾਰੀ ਫੇਰ ਖੁੱਲ ਕੇ ਤਾੜੀਆਂ ਦਾ ਹੋ ਜਾਣ ਜੀ। ਲਓ ਬਈ, ਫੈਸਲਾ ਅਸੀਂ ਸੋੜੇ ਤੇ ਛੱਡਿਆ, ਪਤਾ ਲੱਗ ਗਿਆ ਸਾਨੂੰ ਵੀ ਵਿਨਰ ਕੌਣ ਹੈ। ਸੋ ਫਿਰ ਵੀ ਬਾਈ ਗੁਰਪ੍ਰੀਤ ਗੋਪੀ ਜੀ, ਸੋ ਉਹਨਾਂ ਨੂੰ ਮੈਂ ਕਹਾਂਗਾ ਜੀ ਉਹ ਅੱਗੇ ਆਉਣਗੇ ਤੇ ਵਿਨਰ ਘੋਸ਼ਿਤ ਕਰਨਗੇ ਜੀ ਪਲੀਜ਼।
ਹਾਂਜੀ ਬਾਈ, ਸਭ ਤੋਂ ਪਹਿਲਾਂ ਸਾਰਿਆਂ ਨੂੰ ਫਤਿਹ ਦੀ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਾਈ ਇਤਰਾਜ਼ ਕੋਈ ਕਰੀ ਜਾਵੇ ਪਰ ਪਤਾ ਲੱਗ ਹੀ ਗਿਆ। ਆਵੇ ਮੈਂ ਬਾਈ ਕੋਈ ਇਹ ਜਵਾਕ ਨੂੰ ਜਾਣਦਾ ਨਹੀਂ, ਮੈਨੂੰ ਐ ਵੀ ਨਹੀਂ ਪਤਾ ਕਿੱਥੋਂ ਦਾ। ਮੁੜ ਕੇ ਸਵੇਰੇ ਕਿਤੇ ਉਹ ਨਾ ਹੋਵੇ ਕਈ ਵਿੱਚ ਐਵੇਂ ਤੜਕੇ ਲਾਈਵ ਹੋ ਕੇ ਪਾਈ ਜਾਣ ਬਈ ਯਾਰ ਲਿਆਂਦਾ ਹੀ ਸੀਗਾ ਆਏ ਆ। ਮੈਂ ਇਹ ਬਈ ਬੱਚੇ ਨੂੰ ਜਾਣਦਾ ਵੀ ਨਹੀਂ। ਇਹ ਉਹ ਪੀੜ੍ਹੀ ਆ ਜਿਹੜੇ ਹੁਣ ਵਾਲੇ ਬਈ ਪੈਂਟਾਂ ਪਾਉਂਦੇ ਆ, ਭੁੱਲ ਗਏ ਵਿਰਾਸਤ। ਪਰ ਆਹ ਚੋਬਰ ਖੜਾ ਦੇ ਨਾ ਮਾਵਾ ਕਿਵੇਂ ਲੱਗਿਆ ਇਹ ਮੈਨੂੰ ਲੱਗਦਾ ਹੁਣ ਉਹ ਚਪੇੜ ਵੱਜੂਗੀ ਜਵਾਕਾਂ ਦੇ ਬਈ ਜਿਹੜੇ ਕਹਿ ਦਿੰਦੇ ਆ ਅਸੀਂ ਤਾਂ ਜਾਂ ਲੋਅਰ ਪਾਉਣੀ ਆ ਜਾਂ ਕੈਪਰੀ ਪਾਉਣੀ ਆ ਜਾਂ ਜੀਨ ਦੀ ਪੈਂਟ ਪਾਉਣੀ ਆ। ਸਹੀ ਵਿਰਾਸਤ ਆਪਣੀ ਆਹ, ਤੁਸੀਂ ਐਂ ਕਰਿਓ ਚਾਦਰਾ ਤੇ ਆਹ ਪੱਗ ਬੰਨ੍ਹ ਕੇ ਨਾ ਕਿਤੇ ਬਾਹਰ ਹੋਰ ਸਟੇਟਾਂ 'ਚ ਜਾਏ ਤੁਹਾਨੂੰ ਸਰਦਾਰ ਜੀ ਆਖਣਗੇ। ਛੇਤੀ ਤੁਹਾਨੂੰ ਕੋਈ ਰੋਕਦਾ ਨਹੀਂ, ਪੰਜਾਬ ਪੁਲਿਸ ਵੀ ਬੈਠੀ ਆ ਆਪਣੀ, ਕੋਈ ਇਹ ਨਹੀਂ ਬਾਹਰਲੀ ਪੁਲਿਸ ਤੁਹਾਨੂੰ ਰੋਕ ਜੂਗੀ, ਜੇ ਤੁਹਾਨੂੰ ਰੋਕੂਗੀ ਸਰਦਾਰ ਜੀ ਆਖ ਕੇ ਬੁਲਾਊਗੀ। ਤੇ ਜਦੋਂ ਬਈ ਆਪਣੇ ਪੈਂਟ ਪਾਈ ਹੋਈ ਜਾਂ ਕੈਪਰੀ ਪਾਈ ਹੋਈ ਆਪਾਂ ਵੀ ਉਹਨਾਂ 'ਚ ਹੀ ਹੋਵਾਂਗੇ। ਸੋ ਸਹੀ ਬਾਈ ਤੁਸੀਂ ਆਪ ਹੀ ਜੱਜ ਕਰਤਾ ਬਈ ਆਹ ਨਵੀਂ ਜਿਹੜੀ ਪਨੀਰੀ ਉੱਠੀ ਆ ਹਨਾ, ਹੋ ਸਕਦਾ ਵੀ ਆਉਂਦੇ ਸਾਲ ਪੰਜ ਸੱਤ ਇਹਨੂੰ ਵੇਖ ਕੇ ਹੋਰ ਨਵੇਂ ਆਉਣ। ਸਹੀ ਹੱਕਦਾਰ ਬਈ ਆ ਇਹ ਬਈ ਮੈਂ ਤੋਂ ਆਪ ਤੋਂ ਹੀ ਬੁਲਾ ਦਿੰਦਾ। ਹੁਣ ਇੱਕ ਹੋਰ ਗੱਲ ਦੱਸ ਦਿੰਦਾ, ਨੌ ਤੇ ਦਸ ਤਰੀਕ ਦਾ ਸਰਸੇ ਆ ਇਹੀ ਕਿਸਾਨ ਮੇਲਾ। ਤੇ ਜੇ ਕਿਸੇ ਦੇ ਕੋਈ ਗੁੱਸਾ ਰਹਿ ਗਿਆ ਮਨ 'ਚ ਜਾਂ ਕਿਸੇ ਨੂੰ ਆਏ ਆ ਬਈ ਯਾਰ ਜੇ ਜਵਾਕ ਲੈ ਆਉਂਦੇ ਤਾਂ ਆਪਣਾ ਨੰਬਰ ਲੱਗ ਜਾਂਦਾ, ਹੁਣ ਬਣਾ ਲਿਆ ਬਈ ਪੱਗਾਂ ਪੁੱਗਾਂ, ਉੱਥੇ ਵੀ ਇਹੀ ਛਿੱਕਾ ਫੇਰ ਦੇਵਾਂਗੇ ਦੂਰੀ ਆ ਰਹਿ ਜਾ। ਕੁਛ ਨਹੀਂ ਹੁੰਦਾ, ਤੁਹਾਡੇ ਭੈਣ ਭਰਾਵਾਂ ਦੇ ਪਿਆਰ ਸਦਕਾ ਹੀ ਕਮਾਏ ਆ ਤੇ ਤੁਹਾਡੇ ਪੈਸੇ ਜੇ ਤੁਹਾਡੇ 'ਚ ਹੀ ਲਾ ਕੇ ਨਵੀਂ ਜਵਾਨੀ ਬਾਜੂਗੀ ਤਾਂ ਉਹ ਸੱਚੇ ਪਾਤਸ਼ਾਹ ਨੂੰ ਜਾ ਕੇ ਐਂ ਆਖ ਦਿਆਂਗੇ ਵੀ ਤੂੰ ਚੰਗਾ ਕੰਮ ਕਰਕੇ ਆਇਆ। ਡੇਟ ਤੁਹਾਨੂੰ ਮੈਂ ਰੀਲ ਪਾ ਕੇ ਦੱਸ ਦੂੰਗਾ ਵੀ ਨੌ ਨੂੰ ਆਉਣਾ ਕਿ ਦਸ ਨੂੰ, ਪਰ ਬਾਈ ਬਣ ਕੇ ਜਿਹਦੇ ਦਿਲ 'ਚ ਸ਼ਿਕਵਾ ਰਹਿ ਗਿਆ ਵੀ ਸਾਡਾ ਸ਼ੋਰ ਤਾਂ ਪੱਕਾ ਹੀ ਜਿੱਤ ਲੈਂਦਾ, ਤੇ ਫੇਰ ਬਈ ਐ ਨਾ ਆਖਿਓ ਬਈ ਸਾਲ ਤਾਂ ਚੱਲ ਦੂਰ ਆ, ਬਾਈ ਹੋਰੀ ਕਹਿੰਦੇ ਕੁਛ ਨਹੀਂ ਹੁੰਦਾ, ਲਾ ਦੇ ਹੋਰ ਥੋੜੇ ਜੇ, ਗਾਂਧੀ ਦੀ ਗੱਲ ਆ ਸਾਰੀ, ਕੁਛ ਨਹੀਂ ਹੁੰਦਾ। ਆਖਦੇ ਕਿ ਇੱਕ ਮਹੀਨਾ ਫੇਸਬੁੱਕ ਤੋਂ ਨਹੀਂ ਲਏ ਸੀ। ਆ ਜਾਓ ਬਈ, ਮਿਲਦੇ ਆ ਸਰਸੇ। ਤੇ ਆ ਰਹਿ ਗਿਆ ਚੋਬਰਾ, ਬਾਜੀ ਮਾਰ ਗਿਆ। ਇਹ ਜਿਵੇਂ ਆਂਹਦੇ ਹੁੰਦੇ ਨਾ ਜ਼ੀਰੋ ਕਲੀ ਦਾ ਬੱਚਾ, ਅੱਜ ਵੱਡੇ ਵੱਡੇ ਪੁਰਾਣੇ ਕਬੂਤਰਾਂ ਨੂੰ ਸਿੱਟ ਗਿਆ। ਕਈ ਵਾਰੀ ਬਈ ਬੱਚੇ ਬਾਜੀ ਜਿੱਤ ਜਾਂਦੇ ਕਬੂਤਰਾਂ ਦੇ ਖਾਸ ਕਰਕੇ, ਤੇ ਜਿਹੜੇ ਪੁਰਾਣੇ ਪੰਜ ਪੰਜ ਬਾਜ਼ੀਆਂ ਵਧੇ ਹੁੰਦੇ ਆ ਉਹ ਕੋਈ ਸਾਂਭਣ ਕਰਕੇ ਰਹਿ ਵੀ ਜਾਂਦੇ। ਅੱਜ ਬੱਚਾ ਬਾਜੀ ਜਿੱਤ ਗਿਆ। ਹਾਂ ਬਈ, ਬੱਚਾ ਦੱਸੂਗਾ ਬਈ ਮੈਂ ਕਿਹੜੇ ਪਿੰਡੋਂ ਆ, ਇਹ ਤੋਂ ਪੁੱਛਦੇ ਆ। ਹਾਂਜੀ ਬੇਟਾ, ਕਿਹੜਾ ਪਿੰਡ ਆ ਤੁਹਾਡਾ?
ਮੇਰਾ ਪਿੰਡ ਮੱਲਣ ਹੈ।
ਅੱਛਾ, ਸਾਡੇ ਗਵਾਂਢ ਪਿੰਡ ਦਾ ਹੀ ਆ। ਕਿਹੜੀ ਕਲਾਸ ਚ ਪੜ੍ਹਦਾ ਪੁੱਤ?
ਫੋਰਥ।
ਤੇ ਸ਼ੌਂਕ ਕਿਵੇਂ ਆਇਆ ਮਨ ਚ ਬਈ ਆਇਆ ਮੈਂ ਆਹ ਕੁੜਤਾ ਪਜਾਮਾ ਪਾਵਾਂ ਤੇ ਪੱਗ ਬੰਨਾਂ? ਇਹਦਾ ਪੁੱਤ ਹੋਣ ਵਾਲੀ ਪੀੜ੍ਹੀ ਤਾਂ ਇਹ ਵਿਰਾਸਤ ਕਰਦੀ ਨਹੀਂ। ਤੈਨੂੰ ਇਹ ਜਿਹੜੀ ਸਿੱਖਿਆ ਤੇਰਾ ਮੰਮੀ ਦਿੰਦਾ ਕਿ ਪਾਪਾ ਦਿੰਦਾ ਸਿੱਖਿਆ? ਪਾਪਾ ਕਹਿੰਦਾ।
ਹਾਂਜੀ।
ਹੋਰ ਕੀ ਕੀ ਸ਼ੌਂਕ ਆ ਪੁੱਤ?
ਹੋਰ ਆਰਮੀ ਅਫਸਰ ਬਣਨ ਦਾ, ਆਰਮੀ 'ਚ ਜੁਆਇਨ ਹੋਣ ਦਾ।
ਤਾੜੀ ਮਾਰ ਦੋ ਯਾਰ। ਮੁੰਡਾ ਕਹਿੰਦਾ ਦੇਸ਼ ਦੀ ਸੇਵਾ ਕਰੂੰਗਾ। ਖੇਤੀ ਦਾ ਸ਼ੌਂਕ ਹੈਗਾ ਬੇਟੇ?
ਨਹੀਂ।
ਅੱਛਾ, ਆਫੀਸਰ ਬਣਨਾ। ਪਰਮਾਤਮਾ ਤੈਨੂੰ ਪੁੱਤ ਤਰੱਕੀ ਬਖਸ਼ੇ, ਤੂੰ ਸੂਬੇਦਾਰ ਬਣੇ, ਦੇਸ਼ ਦੀ ਰੱਖਿਆ ਕਰੇ। ਠੀਕ ਆ ਜੀ, ਕਿਸੇ ਨੂੰ ਇਤਰਾਜ਼ ਤਾਂ ਨਹੀਂ? ਨਿਕਲ ਤਾਂ ਪਿੰਡਾਂ ਦੇ ਨੇੜ ਦਾ ਆਇਆ, ਕਿਤੇ ਆਏ ਨਾ ਆਖਿਓ ਵੀ ਗੱਲਬਾਤ ਬਣ ਕੇ ਆਈ ਸੀ, ਆਪਾਂ ਕੋਈ ਨਹੀਂ ਜਾਣਦੇ ਬਈ ਇਹਨੂੰ। ਮੇਰੇ ਖੁਦ ਚਾਚੇ ਦਾ ਮੁੰਡਾ ਵੀ ਚਾਦਰਾ ਬੰਨ੍ਹ ਕੇ ਆਇਆ ਸੀਗਾ, ਮੈਂ ਉਹਦਾ ਤਾੜੀ ਨਹੀਂ ਵੱਜੀ, ਨਾ ਹੀ ਨਹੀਂ ਲਿਆ ਬਈ, ਚੀਕ ਹੀ ਨਹੀਂ ਵੱਜੀ। ਜਿਹਦੇ ਨਾਲ ਚੀਕ ਵੱਜੀ, ਤਾੜੀ ਵੱਜੀ, ਆ ਕੱਢਤਾ ਪੱਠਾ ਜ਼ੀਰੋ ਕਲੀ ਦਾ। ਨਾਮ ਬਾਈ ਕੀ ਹੈ ਤੇਰਾ ਪੁੱਤ?
ਵਿਸ਼ਵਜੋਤ।
ਵਿਸ਼ਵਜੋਤ ਬਰਾੜ ਕੇ ਸੰਧੂ?
ਬਰਾੜ।
ਬਰਾੜਾਂ ਦਾ ਮੁੰਡਾ। ਚੱਲ ਠੀਕ ਆ ਪੁੱਤ, ਜਵਾਨੀਆਂ ਮਾਣ, ਪ੍ਰਮਾਤਮਾ ਤੇਰੀ ਹਰੇਕ ਗੱਲ ਪੂਰੀ ਕਰੇ। ਲਓ ਜੀ, ਆ ਵੀ ਆਪਣੇ ਹੀ ਆ ਮੁੰਡਾ, ਇਹ ਸਿੱਕਾ ਦੇਊਗਾ ਇਹਨੂੰ। ਆ ਵਿਖਾ ਦੇ ਬਈ, ਆ ਰਿਹਾ ਬਈ ਮਾਨ ਸਨਮਾਨ ਮੁੰਡੇ ਦਾ। ਲੈ ਬਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਗੁਰਪ੍ਰੀਤ ਗੋਪੀ ਨੇ ਜੋ ਉਪਰਾਲਾ ਕੀਤਾ ਹੈ, ਬਹੁਤ ਵਧੀਆ, ਤਾਂ ਕਿ ਸਾਡੀ ਨਵੀਂ ਪੀੜ੍ਹੀ ਜਿਹੜੀ ਚਾਦਰੇ ਬੰਨੇ, ਪੱਗਾਂ ਬੰਨੇ, ਤਾਂ ਕਿ ਸਰਦਾਰੀ ਆ ਸਾਡੀ, ਅਸੀਂ ਕਿਤੇ ਵੀ ਜਾਂਦੇ ਹਾਂ ਮਾਣ ਸਨਮਾਨ ਮਿਲਦਾ। ਅਸੀਂ ਦੁਬਾਰੇ ਬਾਈ ਗੁਰਪ੍ਰੀਤ ਗੋਪੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ।